ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸਾਢੇ ਵੀਹ ਛਾਤੀ, ਅਠਾਰਾਂ ਕਮਰ ਤੇ ਸਾਢੇ ਇੱਕੀ ਹਿੱਪ ਵਾਲਾ ਜਿਹੜਾ ਨਾਪ ਹੈ ਉਹਦੀ ਕਟਿੰਗ ਕਰਾਂਗੇ ਤੇ ਸਾਈਡ ਸਿਲਾਈ ਬਾਰੇ ਵੀ ਦੱਸਾਂਗੇ ਵੀ ਕਿਵੇਂ ਰੱਖੀ ਜਾਂਦੀ ਹੈਗੀ। ਆਪਾਂ ਇਹਦਾ ਬਾਂਹ ਦਾ ਮੋਢਾ ਵੀ ਤੁਹਾਨੂੰ ਕਟਿੰਗ ਕਰਕੇ ਦਿਖਾਵਾਂਗੇ ਜੀ ਤੇ ਕਿਵੇਂ ਕੱਢਣਾਗਾ ਉਹ ਵੀ ਦੱਸਾਂਗੇ। ਇਸ ਲਈ ਵੀਡੀਓ ਨੂੰ ਐਂਡ ਤੱਕ ਤੇ ਧਿਆਨ ਨਾਲ ਜ਼ਰੂਰ ਦੇਖ ਲਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਦੇਖੋ ਜੀ, ਇਹ ਕੁੜਤੀ ਦੇ ਦੋਨੋਂ ਪੱਲਿਆਂ ਨੂੰ ਆਪਾਂ ਜਿੰਨਾ ਘੇਰਾ ਲੈਣਾ ਸੀ ਉਹ ਤੋਂ ਐਕਸਟਰਾ ਮਾਰਜਨ ਲੈ ਕੇ ਆਪਾਂ ਨੇ ਕਟਿੰਗ ਕਰਕੇ ਇਹਨਾਂ ਦਾ ਸੈਂਟਰ ਕਰਕੇ ਕਰੀਜ਼ ਬਣਾ ਲਈ। ਇਹ ਵਾਲੀ ਕਰੀਜ਼ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਜਦੋਂ ਸਿਲਾਈ ਕਟਾਈ ਦਾ ਕੋਰਸ ਕਰਵਾ ਵੀਡੀਓ ਸ਼ੁਰੂ ਕਰੀ ਸੀ, ਉਹਦੇ ਵਿੱਚ ਸਾਰਾ ਦੱਸਿਆ ਹੋਇਆਗਾ। ਬਾਕੀ ਮੈਂ ਹਰੇਕ ਵੀਡੀਓ ਦੇ ਵਿੱਚ ਦੱਸਦੀ ਹਾਂ, ਇੰਨਾ ਕੁ ਤਾਂ ਸਭ ਨੂੰ ਪਤਾ ਗਾ ਵੀ ਇਹ ਆਪਾਂ ਨੇ ਕੁੜਤੀ ਦਾ ਕੱਪੜਾ ਘੇਰਾ ਵੀ ਪੂਰਾ ਤਾਰ ਕੇ ਉਹਨੂੰ ਅੱਧ ਚੋਂ ਸੈਂਟਰ ਕਰਕੇ ਵੀ ਫੋਲਡ ਕਰ ਲੈਣਾ, ਫਿਰ ਉੱਥੇ ਸੈਂਟਰ 'ਚ ਜੁਆਇੰਟ ਸਾਈਡ ਕਰੀਜ਼ ਬਣਾ ਲੈਣੀ ਹੈ। ਤੇ ਇਹ ਦੇਖੋ ਜੀ, ਆਪਾਂ ਦੋਨੋਂ ਫਰੰਟ ਤੇ ਬੈਕ ਪੱਲਾ ਵਿਛਾ ਲਿਆ। ਆਪਾਂ ਨੇ ਇਹ ਦੋਨੋਂ ਇਕੱਠੇ ਕਰਕੇ ਨਹੀਂ ਵਿਛਾਉਣੇ, ਅਲੱਗ-ਅਲੱਗ ਫੋਲਡ ਕਰਕੇ ਇੱਕ ਉੱਪਰ ਜਿਹੜਾ ਹੈਗਾ ਫਰੰਟ ਹੈ ਤੇ ਨੀਚੇ ਜੇ ਬੈਕ ਪੱਲਾ ਗਾ। ਦੋਨੋਂ ਕੁੜਤੀ ਦੇ ਪੱਲੇ ਆਪਾਂ ਨੇ ਵਿਛਾਏ ਹੋਏ ਨੇ ਜੀ। ਤੇ ਰੁੱਖ ਦਾ ਜ਼ਰੂਰ ਧਿਆਨ ਕਰ ਲਿਓ ਜੀ ਵੀ ਜਿਵੇਂ ਪੱਤੇ ਨੇ ਇਹਦੇ ਉੱਪਰ ਵੱਲ ਜਾਣ। ਇਸ ਉੱਪਰੋਂ ਜੀ ਜਿਹੜਾ ਆਪਣਾ ਵੱਧ ਘੱਟ ਕੱਪੜਾ ਸੀ, ਜਿੱਥੋਂ ਵੀ ਮੋਢੇ ਤੋਂ ਆਪਾਂ ਨੇ ਤੀਰੇ ਤੋਂ ਕਾਟ ਪਾ ਲਈ ਤੇ ਇੱਥੋਂ ਆਪਾਂ ਨੇ ਜਿਹੜਾ ਐਕਸਟਰਾ ਵੱਧ ਘੱਟ ਕੱਪੜਾ ਸੀ ਉਹ ਤਾਰ ਲਿਆ। ਹੁਣ ਆਪਾਂ ਨੇ ਸਾਰਿਆਂ ਚੋਂ ਪਹਿਲਾਂ ਜੀ ਤੀਰਾ ਰੱਖਣਾ ਵੀ ਕਿੰਨਾ ਰੱਖਣਾ। ਉਹਨਾਂ ਦਾ ਤੀਰਾ ਜਿਹੜਾ ਹੈਗਾ ਸਾਢੇ ਗਿਆਰਾਂ ਗਾ, ਸਾਢੇ ਗਿਆਰਾਂ, ਗਿਆਰਾਂ ਦਾ ਅੱਧ ਹੋ ਗਿਆ ਜੀ ਸਾਢੇ ਪੰਜ, ਤੇ ਆਪਾਂ ਪੌਣੇ ਛੇ ਤੀਰਾ ਰੱਖਣਾ ਗਾ। ਇਹ 'ਚੋਂ ਸਾਢੇ ਗਿਆਰਾਂ ਤੀਰਾ ਬਣ ਜੂਗਾ। ਤੇ ਸੱਤ ਇੰਚ ਆਪਾਂ ਨੇ ਇਹਦੀ ਲੰਬਾਈ ਲੈਣੀ ਹੈ ਮੋਢੇ ਦੀ। ਇੱਥੋਂ ਆਪਾਂ ਨੇ ਬਾਕਸ ਬਣਾ ਲੈਣਾ। ਇਹ ਬਾਕਸ ਹਮੇਸ਼ਾ ਜਿਹੜੀ ਸਾਈਡ ਕਟਿੰਗ ਹੋਇਆ ਕੱਪੜਾ ਉਧਰਲੀ ਸਾਈਡ ਬਣਾਉਣਾ ਜੀ। ਜੁਆਇੰਟ ਸਾਈਡ ਆਪਾਂ ਨੇ ਆਪਣਾ ਦੇਖ ਜਿੱਥੋਂ ਜੁੜਿਆ ਹੋਇਆ ਹੈਗਾ ਉੱਥੋਂ ਗਲਾ ਆ ਜਾਊਗਾ। ਇੱਧਰਲੀ ਸਾਈਡ ਆਪਣੀ ਜਿਹੜੇ ਫਿਟਿੰਗ ਦੇ ਨਿਸ਼ਾਨ ਲੱਗਦੇ ਨੇ, ਫਿਟਿੰਗ ਦੀ ਸਿਲਾਈ ਲੱਗਦੀ ਆ, ਉਹ ਆ ਜੂ। ਅੱਧਾ ਇੰਚ ਦਾ ਜੀ ਨੀਚੋਂ ਆਪਾਂ ਫਰੰਟ ਪੱਲੇ ਤੇ ਮਾਰਜਨ ਰੱਖ ਲੈਣਾਗਾ। ਇਸ ਤੋਂ ਬਾਅਦ ਜੀ ਆਪਾਂ ਨੇ ਵੀ ਪਲੇਟਾਂ ਦਾ ਨਿਸ਼ਾਨ ਲਾਉਣਾਗਾ, ਜਿਵੇਂ ਕਿ ਉਹਨਾਂ ਦੀਆਂ ਪਲੇਟਾਂ ਹੈਗੀਆਂ ਨੇ ਸਾਢੇ ਦਸ ਤੇ, ਤੇ ਆਪਾਂ ਗਿਆਰਾਂ ਤੇ ਲਾਵਾਂਗੇ ਜੀ। ਤੇ ਸਾਈਡ ਸਿਲਾਈ ਹੈਗੀ ਆ ਜੀ ਉਹਨਾਂ ਦੀ ਚੌਦਾਂ ਤੇ ਰੱਖਣੀ ਹੈਗੀ, ਕਿਉਂਕਿ ਊਂ ਨੋਰਮਲ ਆਪਾਂ ਪੰਦਰਾਂ ਤੇ ਰੱਖਦੇ ਹਾਂ ਜੇਕਰ ਨੋਰ ਨੋਰਮਲ ਆਪਾਂ ਵੀ ਜਿਹੜੀ ਸਾਈਡ ਸਿਲਾਈ ਰੱਖਦੇ ਹਾਂ ਤੇ, ਪਰ ਇਹ ਕਹਿ ਦਿੰਦੇ ਨੇ ਵੀ ਸਾਡੇ ਜਿਹੜੇ ਚਾਕ ਨੇ ਉਹ ਉੱਚੇ ਰੱਖਿਓ, ਵੀ ਸਾਡੇ ਜਿਹੜੀ ਹਿੱਪ ਤੋਂ ਵੀ ਫਿਰ ਨੀਚੇ ਜੇ ਹੋ ਜਾਂਦੀ ਹੈਗੀ, ਵੀ ਚਾਕ ਛੋਟੇ ਨਾ ਰੱਖਿਓ, ਵੱਡੇ ਰੱਖਿਓ। ਤਾਂ ਆਪਾਂ ਇਹਨਾਂ ਦਾ ਚੌਦਾਂ ਤੇ ਨਿਸ਼ਾਨ ਲਾਵਾਂਗੇ। ਬਾਕੀ ਹਰੇਕ ਬੰਦੇ ਦੇ ਕੱਦ ਦੇ ਹਿਸਾਬ ਨਾਲ ਨਿਸ਼ਾਨ ਲਾਇਆ ਜਾਂਦਾ ਜੀ।
ਜਿਵੇਂ ਹਰੇਕ ਜਿਹੜੇ ਨਿਸ਼ਾਨ ਨੇ ਉਹਨਾਂ ਦਾ ਤਰੀਕਾ ਇੱਕ ਹੋ ਸਕਦਾ, ਪਰ ਹਰੇਕ ਬੰਦੇ ਦੀ ਜਿਹੜੇ ਸਰੀਰ ਦੀ ਬਣਤਰ ਅਲੱਗ-ਅਲੱਗ ਹੁੰਦੀ ਹੈ, ਆਪਾਂ ਉਸ ਹਿਸਾਬ ਨਾਲ ਹੀ ਨਿਸ਼ਾਨ ਲਾਉਣੇ ਨੇ। ਇਹਨਾਂ ਦੀਆਂ ਜਿਹੜੀਆਂ ਪਲੇਟਾਂ ਸੀ ਜੀ, ਉਹ ਸਾਢੇ ਦਸ 'ਤੇ ਸੀ, ਆਪਾਂ ਗਿਆਰਾਂ 'ਤੇ ਨਿਸ਼ਾਨ ਲਾ ਲਿਆ। ਅਤੇ ਪਲੇਟਾਂ ਦਾ ਆਪਾਂ ਨੇ ਕੀ ਕਰਨਾ ਗਾ, ਜਿਵੇਂ ਸੱਤ ਇੰਚ ਲੰਬੀਆਂ ਪਲੇਟਾਂ ਹੋ ਗਈਆਂ, ਚਾਰ ਨੀਚੇ ਛੱਡ ਦਿਓ, ਤਿੰਨ ਇੰਚ 'ਤੇ ਤੁਸੀਂ ਕੰਮ ਉੱਪਰੋਂ ਤਿੰਨ ਇੰਚ ਦਾ ਉਹ ਲੈ ਕੇ ਤੁਸੀਂ ਕਮਰ ਦਾ ਨਿਸ਼ਾਨ ਲਾ ਲੈਣਾ ਗਾ। ਅਤੇ ਇੱਥੋਂ ਆਪਾਂ ਨੇ ਦੇਖੋ ਜੀ ਅੱਧਾ ਕੁ ਇੰਚ ਅੰਦਰ ਨੂੰ ਰੱਖ ਕੇ ਆਪਾਂ ਨੇ ਲਾ ਲੈਣਾ ਜਿਹੜਾ ਕੱਪ ਪਲੇਟਾਂ ਦਾ ਨਿਸ਼ਾਨ। ਇਹ ਮੈਂ ਤੁਹਾਨੂੰ ਕਈ ਵੀਡੀਓ ਦੇ ਵਿੱਚੋਂ ਦੱਸਿਆ ਗਾ ਵੀ ਇਸ ਤਰੀਕੇ ਨਾਲ ਜਿਹੜੇ ਆਪਾਂ ਨਿਸ਼ਾਨ ਲਾਉਣੇ ਨੇ। ਇੱਕ ਚੀਜ਼ ਹੋਰ ਜੀ, ਆਪਾਂ ਜਿਵੇਂ ਕਹਿ ਦਿੰਦੇ ਹਾਂ ਵੀ ਜਿਹੜੀ ਇਹ ਸ਼ੇਪਰ ਫੱਟੀ ਹੈ ਇਹਦੇ ਨਾਲ ਹਰੇਕ ਨਿਸ਼ਾਨ ਲੱਗ ਜਾਂਦਾ, ਜਿਹੜਾ ਕਿ ਬਿਲਕੁਲ ਗਲਤ ਹੈਗਾ। ਹੁਣ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਤੀਰਾ ਇੰਨਾ ਘੱਟ ਹੈ ਅਤੇ ਇਹਨਾਂ ਦੀ ਜਿਹੜੀ ਇਹਨਾਂ ਦੀ ਜਿਹੜੀ ਛਾਤੀ ਹੈਗੀ ਹੈ ਜੀ, ਉਹ ਸਾਢੇ ਵੀਹ ਹੈਗੀ। ਜੇ ਇੱਥੋਂ ਆਪਾਂ ਉਸੇ ਵੀ ਸਕੇਲ ਨਾਲ ਨਿਸ਼ਾਨ ਲਾਉਂਦੇ ਹਾਂ ਤਾਂ ਇਹਨਾਂ ਦੇ ਜਿਹੜੇ ਸਾਰੇ ਨਿਸ਼ਾਨ ਗਲਤ ਹੋ ਜਾਣਗੇ। ਇਸ ਲਈ ਜੀ ਹਰੇਕ ਨਾਪ ਦਾ, ਹਰੇਕ ਬੰਦੇ ਦਾ ਸਾਈਜ਼ ਅਲੱਗ-ਅਲੱਗ ਹੁੰਦਾ ਗਾ। ਕਿਸੇ ਦਾ ਦੇਖੋ ਮੋਢਿਆਂ ਕੋਲੋਂ ਤੀਰਾ ਚੌੜਾ ਜਿਹਾ ਹੁੰਦਾ ਗਾ, ਉਸ ਹਿਸਾਬ ਨਾਲ ਆਪਾਂ ਨੂੰ ਉਹਨਾਂ ਦਾ ਤੀਰਾ ਰੱਖਣਾ ਪੈਂਦਾ। ਕਿਸੇ ਦਾ ਪੇਟ ਵੱਡਾ ਹੁੰਦਾ ਜੀ, ਉੱਥੋਂ ਆਪਾਂ ਨੂੰ ਹਿੱਪ ਵੀ ਉਸ ਹਿਸਾਬ ਨਾਲ ਰੱਖਣੀ ਪੈਂਦੀ ਹੈ। ਵੀ ਹਰੇਕ ਬੰਦੇ ਦੇ ਜਿਹੜੇ ਸਰੀਰ ਦੀ ਬਣਤਰ ਹੈ ਉਹ ਅਲੱਗ-ਅਲੱਗ ਹੁੰਦੀ ਹੈ। ਆਪਾਂ ਦੇਖੋ ਜੀ ਹੁਣ ਤੁਹਾਨੂੰ ਕਟਿੰਗ ਕਰਕੇ ਦੱਸਦੇ ਹਾਂ। ਜਿਹੜਾ ਨਿਸ਼ਾਨ ਆਪਾਂ ਨੇ ਸ਼ੇਪਰ ਫੱਟੀ ਨਾਲ ਲਾਇਆ ਸੀ, ਉਹ ਇਸੇ ਕਰਕੇ ਮੈਂ ਲਾਇਆ ਸੀ ਵੀ ਉਹ ਗਲਤ ਹੈਗਾ। ਵੀ ਜੇਕਰ ਤੁਸੀਂ ਹਰੇਕ ਕੰਮ ਵੀ ਐ ਸੋਚੋਗੇ ਵੀ ਸ਼ੇਪਰ ਫੱਟੀ ਹੈਗੀ ਆ ਜੀ, ਆਪਾਂ ਇਹਦੇ ਨਾਲ ਨਿਸ਼ਾਨ ਘੁਮਾਓ ਤੇ ਕਟਿੰਗ ਕਰ ਦਿਓ, ਇਹਦੇ ਲਈ ਜੀ ਆਪਾਂ ਨੂੰ ਆਈਡੀਆ ਹੋਣਾ ਜ਼ਰੂਰੀ ਹੈ। ਜਿਵੇਂ ਸ਼ੇਪਰ ਫੱਟੀ ਨਾਲ ਆਪਾਂ ਨਿਸ਼ਾਨ ਲਾ ਲਿਆ, ਆਪਣੇ ਮਨ ਨੂੰ ਵੀ ਪਤਾ ਲੱਗੂਗਾ ਵੀ ਇੱਥੋਂ ਇਹ ਜ਼ਿਆਦਾ ਵੀ ਅੰਦਰ ਜੇ ਨੂੰ ਕਿਉਂ ਜਾ ਰਿਹਾ ਹੈਗਾ। ਇਸ ਲਈ ਇੰਨੇ ਕੁ ਚੇਂਜ ਤੁਸੀਂ ਕਰਨਾ ਤੁਹਾਨੂੰ ਆਉਣਾ ਜ਼ਰੂਰੀ ਹੈ ਜੇਕਰ ਤੁਸੀਂ ਸਿਲਾਈ ਦਾ ਕੰਮ ਕਰਨਾ ਚਾਹੁੰਦੇ ਹੋ। ਸਿਲਾਈ ਦਾ ਕੰਮ ਇੱਕ ਐਸਾ ਕੰਮ ਹੈ ਜੀ ਜਿਹੜਾ ਨਾ ਤਾਂ ਬੰਦ ਹੁੰਦਾ, ਨਾ ਇਹ ਕੰਮ ਵਾਲਾ ਬੰਦਾ ਵਿਹਲਾ ਬੈਠ ਸਕਦਾ। ਜੇਕਰ ਤੁਸੀਂ ਵੀ ਸਿਲਾਈ ਵਧੀਆ ਸਿਲਾਈ ਕਰਦੇ ਹੋ ਤਾਂ ਤੁਹਾਨੂੰ ਘਰ ਬੈਠੇ ਆਪਣਾ ਰੁਜ਼ਗਾਰ ਤੁਸੀਂ ਤੋਰ ਸਕਦੇ ਹੋ। ਬ ਬਾਕੀ ਜੇਕਰ ਐਂ ਆ ਵੀ ਸਿਲਾਈ ਦਾ ਕੰਮ ਆਪਾਂ ਕਿਸੇ ਹੋਰ ਦਾ ਵੀ ਨਹੀਂ ਕਰਾਂਗੇ, ਆਪਣੇ ਘਰ ਦੀ ਆਪਣੇ ਜੋਗੀ ਸਿਲਾਈ ਕਰਾਂਗੇ ਤਾਂ ਵੀ ਆਪਾਂ ਪੈਸਿਆਂ ਦੀ ਬੱਚਤ ਕਰ ਸਕਦੇ ਹਾਂ। ਇਸ ਲਈ ਸਿਲਾਈ ਜਿਹੜੀ ਹਰੇਕ ਘਰੇਲੂ ਔਰਤ ਨੂੰ ਆਉਣੀ ਚਾਹੀਦੀ ਹੈ। ਚਲੋ ਜੇ ਮੰਨ ਲਓ ਕੋਈ ਜੋਬ ਵਗੈਰਾ ਕਰਦੀ ਹੈਗੀ, ਉਹ ਤਾਂ ਅਗਲੇ ਦਾ ਰੁਜ਼ਗਾਰ ਬਣਿਆ ਹੋਇਆ, ਕੋਈ ਚੱਕਰ ਨਹੀਂ ਜੀ। ਜਿਹੜੇ ਆਪਾਂ ਘਰ ਵਿੱਚ ਲੇਡੀਜ਼ ਰਹਿੰਦੀਆਂ ਨੇ, ਉਹਨਾਂ ਨੂੰ ਵੀ ਸਿਲਾਈ ਦਾ ਥੋੜ੍ਹਾ ਬਹੁਤਾ ਕੰਮ ਜ਼ਰੂਰ ਸਿੱਖਣਾ ਚਾਹੀਦਾ। ਇਸ ਲਈ ਜੀ ਸ਼ੇਪਰ ਫੱਟੀਆਂ 'ਤੇ ਵੀ ਬਿਲਕੁਲ ਵੀ ਨਾ ਰਿਹਾ ਕਰੋ ਵੀ ਆਪਾਂ ਨੂੰ ਸ਼ੇਪਰ ਫੱਟੀ ਨਾਲੇ ਨਿਸ਼ਾਨ ਸਹੀ ਲੱਗ ਜਾਂਦੇ ਨੇ।
ਮੈਂ ਬਾਹਾਂ ਦੇ ਜਿਹੜੀ ਕਟਿੰਗ ਵੀ ਤੁਹਾਨੂੰ ਅੱਗੇ ਵੀਡੀਓ 'ਚ ਦੱਸੂੰਗੀ। ਹੁਣ ਆਪਾਂ ਦੇਖੋ ਜੀ, ਇੱਥੋਂ ਕਮਰ ਹੈਗੀ, ਇਹਨਾਂ ਦੀ ਕਮਰ ਹੈਗੀ ਹੈ ਜਿਹੜੀ ਅਠਾਰਾਂ ਇੰਚ। ਆਪਾਂ ਨੌ ਹੋ ਗਿਆ ਅਠਾਰਾਂ ਇੰਚ ਦਾ ਤੇ ਆਪਾਂ ਦਸ ਤੇ ਨਿਸ਼ਾਨ ਲਾਵਾਂਗੇ, ਕਿਉਂਕਿ ਜੀ ਪਲੇਟਾਂ ਪੈ ਜਾਣਗੀਆਂ। ਬਾਕੀ ਜਦੋਂ ਵੀ ਤੁਸੀਂ ਫਿਟਿੰਗ ਦੇ ਨਿਸ਼ਾਨ ਲਾਉਣੇ ਲਾਉਣੇ ਨੇ, ਸਿਲਾਈ ਦੀ ਵੀਡੀਓ ਮੈਂ ਤੁਹਾਡੇ ਨਾਲ ਅਪਲੋਡ ਕੀਤੀ ਹੋਈ ਹੈ ਚੈਨਲ ਤੇ। ਸਿਲਾਈ ਦੀ ਵੀਡੀਓ ਤੁਸੀਂ ਪਿੱਛੇ ਜਾ ਕੇ ਚੈਨਲ ਤੇ ਦੇਖ ਸਕਦੇ ਹੋ ਜੀ। ਇਕੱਲੇ ਇਕੱਲੇ ਸਟੈਪ ਬਾਏ ਸਟੈਪ ਕਟਿੰਗ ਤੇ ਸਿਲਾਈ ਦੀ ਵੀਡੀਓ ਮੈਂ silai course ਦੇ ਵਿੱਚ ਪਾਈ ਹੋਈ ਹੈਗੀ, ਤੁਸੀਂ ਉਹ ਸਾਰੀਆਂ ਵੀਡੀਓ ਜ਼ਰੂਰ ਦੇਖ ਲਿਓ। ਇੱਥੋਂ ਇਹਨਾਂ ਦੀ ਜਿਹੜੀ ਫਿਟਿੰਗ ਹੈਗੀ ਹੈ ਜੀ ਸਾਢੇ ਇੱਕੀ ਇੰਚ ਹੈ। ਅਪ ਸਾਢੇ ਇੱਕੀ ਇੰਚ ਦਾ ਸਾਢੇ ਦਸ ਦਾ ਇੱਕੀ ਬਣ ਗਿਆ ਜੀ, ਪੌਣੇ ਗਿਆਰਾਂ ਦਾ ਸਾਢੇ ਇੱਕੀ ਬਣ ਗਿਆ। ਇਸ ਲਈ ਆਪਾਂ ਉੱਥੇ ਨਿਸ਼ਾਨ ਲਾ ਲੈਣਾ ਤੇ ਆਪਾਂ ਫੱਟੀ ਦੀ ਸਹਾਇਤਾ ਨਾਲ ਜਿਹੜਾ ਵਾਧੂ ਵੇਸਟ ਕੱਪੜਾ ਉਹਨੂੰ ਕਟਿੰਗ ਕਰ ਦਾਂਗੇ। ਜੇਕਰ ਤੁਸੀਂ ਚਾਕ ਵੀ ਸਿੰਪਲ ਫੋਲਡ ਕਰਨੇ ਨੇ, ਵੀ ਲੈਸ ਵਗੈਰਾ ਨਹੀਂ ਲਾਉਣੀ, ਪਾਈਪਿੰਗ ਨਹੀਂ ਲਾਉਣੀ, ਤਾਂ ਤੁਹਾਨੂੰ ਹੈਗਾ ਡੇਢ ਇੰਚ ਕੱਪੜਾ ਵਾਧੂ। ਜੇਕਰ ਤੁਸੀਂ ਚਾਕ ਤੇ ਲੈਸ ਪਾਈਪਿੰਗ ਲਾਉਣੀ ਹੈ ਤਾਂ ਤੁਸੀਂ ਦੋ ਇੰਚ ਵੀ ਰੱਖ ਸਕਦੇ ਹੋ। ਕਿਸੇ ਨੂੰ ਵੀ ਇਹ ਹੁੰਦਾ, ਸਿੰਪਲ ਚਾਕਾਂ ਦੇ ਵਿੱਚ ਵੀ ਕਈ ਕਹਿ ਦਿੰਦੇ ਨੇ ਵੀ ਸਾਡੇ ਜਿਹੜੇ ਚਾਕ ਘੇਰਾ ਗਾ ਉਹ ਚੌੜੇ ਮੋੜਿਓ, ਲੇਡੀਆਂ ਨੇ ਜਿਹੜੀਆਂ ਉਹਦੀਆਂ ਚੌੜੀਆਂ ਮੋੜਿਓ, ਤਾਂ ਆਪਾਂ ਉਸ ਹਿਸਾਬ ਨਾਲ ਜਿਹੜਾ ਕੱਪੜਾ ਰੱਖਣਾ ਗਾ। ਵੀ ਕਦੇ ਵੀ ਇਹੀ ਨਹੀਂ ਸੋਚਣਾ ਵੀ ਆਪਾਂ ਨੇ ਇੱਥੇ ਡੇਢ ਹੀ ਰੱਖਣਾ ਜਾਂ ਇੱਕ ਇੰਚ ਰੱਖਣਾ, ਉਹ ਤੁਸੀਂ ਆਪਣੇ ਹਿਸਾਬ ਨਾਲ ਇੰਨਾ ਕੁ ਹਿਸਾਬ ਤੁਸੀਂ ਖੁਦ ਦੇਖਣਾ ਗਾ ਇਹ। ਬਾਕੀ ਜਿਹੜੇ ਇਹ ਕੱਟ ਨੇ ਜੀ, ਕੱਟ ਲਾਉਣਾ ਕਦੇ ਵੀ ਨਾ ਭੁੱਲਿਓ। ਇਹ ਜਿਹੜੇ ਕੱਟ ਨੇ ਇਹ ਲਾਉਣੇ ਬਹੁਤ ਜ਼ਰੂਰੀ ਨੇ। ਆਪਣੀ ਫਿਟਿੰਗ ਤਾਂ ਹੀ ਸਹੀ ਆਊਗੀ ਜੇਕਰ ਇਹ ਆਪਾਂ ਜਿਹੜੇ ਸਾਈਡ ਤੇ ਕੱਟ ਲਾਉਣੀ ਆ ਮੈਂ ਇਹ ਲਾਵਾਂਗੇ। ਇਹ ਕੱਟਾਂ ਲਈ ਤੇ ਸਾਈਡ ਸਿਲਾਈ ਲਈ ਵੀਡੀਓ ਬਣਾਈ ਹੋਈ ਹੈ ਜੀ। ਫਿਟਿੰਗ ਦੀ ਸਿਲਾਈ ਤੇ ਮੈਂ ਵੀਡੀਓ ਬਣਾਤੀ ਸੀਗੀ ਵੀ ਜਿਹੜਾ ਆਪਣਾ ਪਿੱਛੇ ਘੇਰਾ ਜਾਂਦਾ, ਗਲਾ ਪਿੱਛੇ ਨੂੰ ਜਾਂਦਾ ਗਾ, ਉਹਦੇ ਲਈ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਹੁਣ ਆ ਗਈ ਜੀ ਮੋਢਾ ਕੱਢਣ ਦੀ ਵਾਰੀ। ਮੋਢਾ ਆਪਾਂ ਨੇ ਦੇਖੋ ਹਲਕਾ ਜਿਹਾ ਇੰਚੀ ਟੇਪ ਘੁਮਾ ਲੈਣਾ, ਜਿਵੇਂ ਕਿ ਮੈਂ ਘੁਮਾਇਆ। ਤੁਸੀਂ ਜਿਵੇਂ ਕਟਿੰਗ ਕੀਤੀ ਹੋਈ ਆ ਉਹਦੇ ਹਿਸਾਬ ਨਾਲ ਨਹੀਂ ਘੁਮਾਉਣਾ, ਇਹਨਾਂ ਦੋਨਾਂ ਕਾਟਾਂ ਦੇ ਸੈਂਟਰ ਜੇ 'ਚ ਕਰਕੇ ਇੰਚੀ ਟੇਪ ਘੁਮਾ ਲੈਣਾ, ਤੁਹਾਨੂੰ ਮੋਢੇ ਦਾ ਆਪੇ ਆਈਡੀਆ ਹੋ ਜੂ। ਦੇਖੋ ਸਾਢੇ ਨੌ ਤੇ ਮੋਢਾ ਆ ਰਿਹਾ ਹੈਗਾ, ਸਾਢੇ ਨੌ ਇਹਨਾਂ ਦਾ ਮੋਢਾ ਨਿਕਲੂਗਾ ਜੀ। ਜੇਕਰ ਤੁਸੀਂ ਜਿਵੇਂ ਕਟਿੰਗ ਕੀਤੀ ਹੋਈ ਆ ਉਵੇਂ ਘੁਮਾਉਂਗੇ ਤਾਂ ਉਹ ਗਿਆਰਾਂ ਇੰਚ ਤੇ ਵਗ ਜੂਗਾ, ਕਿਉਂਕਿ ਆਪਾਂ ਨੇ ਇਹਨਾਂ ਦੋਨਾਂ ਕਾਟਾਂ ਦਾ ਸੈਂਟਰ ਕਰ ਲਿਆ, ਨਾ ਆਪਾਂ ਪਿਛਲੀ ਕਾਟ ਨਾਪਣੀ ਆ ਨਾ ਮੂਹਰਲੀ ਨਾਪਣੀ ਹੈ। ਦੇਸੀ ਤਰੀਕਾ ਇਹੀ ਹੈ ਜੀ, ਜੇ ਤੁਸੀਂ ਦੇਸੀ ਤਰੀਕੇ ਨਾਲ ਕੰਮ ਸਿੱਖਣਾ ਚਾਹੁੰਦੇ ਹੋ। ਜੇਕਰ ਟੇਲਰਾਂ ਵਾਂਗੂ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਕਦੇ ਨਹੀਂ ਸਿੱਖ ਸਕਦੇ, ਜੇਕਰ ਤੁਸੀਂ ਨਵੀਂ ਸਿਲਾਈ ਦਾ ਕੰਮ ਸਿੱਖ ਰਹੇ ਹੋ। ਇਸ ਲਈ ਤੁਸੀਂ ਇਹ ਤਰੀਕਾ ਜ਼ਰੂਰ ਅਪਣਾ ਕੇ ਦੇਖਿਓ। ਬਾਕੀ ਇੰਨਾ ਕੁ ਤਾਂ ਜੀ ਜਦੋਂ ਆਪਾਂ ਬਾਹਾਂ ਜੜਦੇ ਆ ਨਾ, ਉਦੋਂ ਇੱਕ ਵਾਰੀ ਇਹਨਾਂ ਨੂੰ ਵੀ ਨਾਪ ਕੇ ਦੇਖ ਲਿਆ ਕਰੋ। ਜੇ ਉੱਨੀ ਇੱਕੀ ਦਾ ਕੋਈ ਪੈਰ ਪੈਰ ਦੀ ਸਿਲਾਈ ਖੁੱਲ੍ਹੀ ਜਾਂ ਟਾਈਟ ਕਰਨ ਵਾਲੀ ਹੁੰਦੀ ਹੈ, ਉਹ ਤੁਸੀਂ ਉਦੋਂ ਨਾਲ ਦੀ ਨਾਲ ਕਰ ਲਿਆ ਕਰੋ।
ਮੈਂ ਤੁਹਾਨੂੰ ਬਾਹਾਂ ਜੜਨ ਦਾ ਵੀ ਦੱਸਿਆ ਸੀ ਵੀ ਪਹਿਲਾਂ ਐਵੇਂ ਨਾਪ ਲਿਆ ਕਰੋ, ਵੀ ਫਿਰ ਤੁਹਾਨੂੰ ਬਾਰ-ਬਾਰ ਉਧੇੜਨ ਦਾ ਜਾਂ ਜ਼ਰੂਰਤ ਨਹੀਂ ਪੈਣੀ। ਹੁਣ ਇਹ ਆ ਗਿਆ ਜੀ ਆਪਣੇ ਬਾਹਾਂ ਦਾ ਕੱਪੜਾ। ਇਹ ਆਪਾਂ ਡਬਲ ਫੋਲਡ ਤੋਂ ਫੋਰ ਫੋਲਡ ਕਰ ਲਿਆ ਜੀ। ਫੋਰ ਫੋਲਡ ਤੋਂ ਕੀ ਬਣ ਗਿਆ? ਦੋ ਪੱਲ, ਇੱਕ ਪੱਲਾ ਹੋ ਗਿਆ ਇੱਕ ਬਾਂਹ ਦਾ, ਦੂਜਾ ਪੱਲਾ ਦੂਜੀ ਬਾਂਹ ਦਾ। ਇਹ ਹੁਣ ਦੋ ਤਹਿਆਂ 'ਚ ਕੱਪੜਾ ਹੋ ਗਿਆ। ਇਹ ਜਦੋਂ ਕਟਿੰਗ ਹੋਊਗਾ, ਇਹ ਦੋ ਬਾਹਾਂ ਦਾ ਕੱਪੜਾ ਹੋ ਜਾਊਗਾ। ਹੁਣ ਆਪਾਂ ਨੇ ਇਹਦੀ ਲੰਬਾਈ ਲੈ ਕੇ ਮੂਰੀ ਦਾ ਨਿਸ਼ਾਨ ਲਾ ਲੈਣਾ ਜੀ। ਮੂਰੀ 'ਚ ਡੇਢ ਇੰਚ ਤੁਸੀਂ ਵੱਧ ਰੱਖ ਸਕਦੇ ਹੋ, ਵੀ ਜੇ ਸਾਢੇ ਪੰਜ ਮੂਰੀ ਹੈ ਤਾਂ ਸੱਤ ਇੰਚ ਰੱਖ ਸਕਦੇ ਹੋ। ਇਸ ਤੋਂ ਬਾਅਦ ਜੀ ਆਪਾਂ ਨੇ ਜਿਹੜੇ ਇੱਧਰਲੀ ਸਾਈਡ ਜੇ ਆਪਾਂ ਨੂੰ ਥੋੜ੍ਹਾ ਬਹੁਤਾ ਵੱਧ ਘੱਟ ਕੱਪੜ ਕੱਪੜਾ ਲੱਗਦਾ ਗਾ, ਆਪਾਂ ਉੱਥੇ ਸਿੱਧਾ ਨਿਸ਼ਾਨ ਲਾ ਲਾਂਗੇ। ਫਿਰ ਆਪਾਂ ਇੱਥੋਂ ਤਕੋਣ 'ਚ ਨਾਪਾਂਗੇ ਜੀ ਇਹ ਮੋਢਾ ਵੀ। ਇਹ ਆਪਾਂ ਸਾਢੇ ਨੌ ਮੋਢਾ ਕੱਢਿਆ ਸੀ ਜੀ, ਉੱਥੇ ਸਾਢੇ ਨੌ 'ਤੇ ਆਪਾਂ ਸਿੱਧਾ ਨਿਸ਼ਾਨ ਲਾ ਲਾਂਗੇ। ਫਿਰ ਤਿੰਨ ਇੰਚ ਦਾ ਆਪਾਂ ਅੰਦਰ ਸ਼ੇਪ ਦੇਣੀ ਆ ਜੀ, ਤਿੰਨ ਇੰਚ 'ਤੇ ਕ੍ਰੋਸ ਪਾ ਲਿਆ। ਇਹ ਦੇਖੋ ਜੀ, ਇੱਥੇ ਮੈਂ ਕ੍ਰੋਸ ਪਾ ਲਿਆ ਅਤੇ ਇੱਥੋਂ ਢਾਈ ਇੰਚ ਰੱਖਣਾ, ਇੱਥੇ ਉੱਪਰੋਂ ਜਿਹੜਾ ਢਾਈ ਇੰਚ ਰੱਖਣਾ ਉੱਥੇ ਆਪਾਂ ਨਿਸ਼ਾਨ ਲਾ ਲਿਆ। ਉੱਥੋਂ ਆਪਾਂ ਨੇ ਸ਼ੇਪ ਕਿਵੇਂ ਦੇਣੀ ਹੈ ਜੀ, ਤੁਹਾਨੂੰ ਸੌਖਾ ਜਿਹਾ ਤਰੀਕਾ ਦੱਸ ਰਹੀ ਹਾਂ। ਇਹ ਦੇਖੋ, ਪਹਿਲਾਂ ਮੈਂ ਸਿੱਧੀ ਲਾਈਨ ਮਾਰ ਲਈ। ਸਿੱਧੀ ਲਾਈਨ ਕਰਕੇ ਜਿਹੜਾ ਆਪਾਂ ਫਰੰਟ ਦੀ ਕਾਟ ਪਾਉਣੀ ਆ ਉਹ ਬਾਹਰ ਨੂੰ ਕੱਢਤੀ, ਜਿਹੜੀ ਆਪਾਂ ਬੈਕ ਦੀ ਪਾਉਣੀ ਆ ਆਪਾਂ ਬਿਲਕੁਲ ਜ਼ੀਰੋ ਤੋਂ ਸਟਾਰਟ ਕਰਕੇ ਸੈਂਟਰ 'ਚੋਂ ਆਪਾਂ ਨੇ ਬਾਹਰ ਕੱਢਤੀ। ਐਵੇਂ ਹੌਲੀ ਹੌਲੀ ਆਪਾਂ ਨੇ ਉੱਪਰ ਜਾ ਕੇ ਮਿਲਾਤੀ। ਇਹ ਦੇਖੋ ਜੀ, ਇਸ ਸ਼ੇਪ ਨਾਲ ਜਿਹੜੀ ਬਾਹਾਂ ਦੀ ਕਾਟ ਪੈਂਦੀ ਹੈ, ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ। ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਇਹਦੀ ਆਪਾਂ ਪਹਿਲਾਂ ਚਾਰੇ ਪੱਲਿਆਂ ਦੀ, ਪਿਛਲੇ ਪੱਲੇ ਦੀ ਕਾਟ ਪਾ ਦੇਣੀ ਹੈ ਜੀ, ਇਹ ਇੱਕ ਸਾਰੀ ਪਊਗੀ। ਫਿਰ ਆਪਾਂ ਨੇ ਉੱਪਰਲੇ ਦੋ ਪੱਲੇ ਚੱਕ ਕੇ ਫਰੰਟ ਦੀ ਕਾਟ ਪਾਉਣੀ ਆ। ਦੇਖੋ, ਇੱਕ ਬਾਂਹ ਇਹਦੇ ਵਿੱਚੋਂ ਪੁੱਠੀ ਹੋ ਗਈ, ਇੱਕ ਸਿੱਧੀ ਹੋ ਗਈ, ਇਹਨਾਂ ਦੇ ਮੂੰਹ ਹੋ ਗਏ ਸਿੱਧੇ ਪਾਸੇ ਦੇ ਇੱਕ ਦੂਜੇ ਵੱਲ। ਇਸ ਲਈ ਆਪਾਂ ਉੱਪਰਲੇ ਦੋ ਪੱਲੇ ਚੱਕ ਕੇ ਇਹ ਫਰੰਟ ਦੀ ਕਾਟ ਪਾਤੀ। ਇਹ ਇਸ ਤਰੀਕੇ ਨਾਲ ਜੀ ਆਪਾਂ ਬਾਹਾਂ ਕਟਿੰਗ ਕਰਨੀਆਂ ਨੇ। ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਤੁਹਾਨੂੰ ਮੋਢਾ ਵੀ ਕੱਢਣ ਦਾ ਸਹੀ ਤਰੀਕਾ ਪਤਾ ਲੱਗ ਗਿਆ ਜਾਂ ਹਜੇ ਵੀ ਨਹੀਂ ਲੱਗਿਆ। ਮੈਂ ਇਸ ਲਈ ਹਰੇਕ ਨਾਪ ਦੀ ਸੋਚਿਆ ਵੀ ਵੀਡੀਓ ਬਣਾ ਦਿਆ ਕਰਾਂਗੇ। ਬਾਕੀ ਸਾਈਡ ਸਿਲਾਈ ਵੀ ਹਰੇਕ ਦੀ ਇਹ ਹੁੰਦੀ ਹੈ ਜੀ, ਕਿਸੇ ਨੂੰ ਚਾਕ ਉੱਚੇ ਪਾਉਣੇ ਪਸੰਦ ਨੇ, ਕਿਸੇ ਨੂੰ ਨੀਵੇਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਪਿਛਲੀਆਂ ਸਾਰੀਆਂ ਵੀਡੀਓ ਜ਼ਰੂਰ ਦੇਖ ਲਿਓ। ਧੰਨਵਾਦ ਜੀ।